ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mehraj Rasoi channel ਤੇ। ਤੇ ਆਪਾਂ ਬਣਾਉਣ ਲੱਗੇ ਹਾਂ ਜੀ ਚੌਲਾਂ ਦੀਆਂ ਪਿੰਨੀਆਂ, ਤੇ ਤੁਸੀਂ ਵੀ ਆ ਜਾਓ, ਸਿੱਖ ਲਓ ਜਿਹਨੇ ਬਣਾਉਣੀਆਂ ਆਸਾਨ ਤਰੀਕੇ ਦੇ ਨਾਲ। ਤੇ ਵੈਸੇ ਤਾਂ ਇਹ ਬਹੁਤ ਹੀ ਬਣਾਈਆਂ ਜਾਂਦੀਆਂ ਘਰਾਂ ਦੇ ਵਿੱਚ, ਪਰ ਵੱਖ-ਵੱਖ ਤਰੀਕਿਆਂ ਦੇ ਨਾਲ ਬਣਾਈਆਂ ਜਾਂਦੀਆਂ ਨੇ। ਆਪਾਂ ਜਿਹੜੇ ਤਰੀਕੇ ਨਾਲ ਬਣਾਉਂਦੇ ਹਾਂ ਤੇ ਅੱਜ ਤੁਹਾਨੂੰ ਦੱਸਣ ਲੱਗੇ ਹਾਂ। ਤੇ ਆਪਾਂ ਲਈ ਹੈ ਜੀ ਸੌਗੀ, ਇਹ ਬਸ ਹਿਸਾਬ ਜਿਹੇ ਨਾਲ ਲੈ ਲੈਣੀ ਹੈ ਜਿੰਨੀ ਕੁ ਤੁਸੀਂ ਪਾਉਣੀ ਹੈ। ਤੇ ਖੋਪਾ ਕੱਟ ਕੇ ਲਿਆ, ਤੇ ਇੱਧਰ ਲਏ ਆ ਜੀ ਆਪਾਂ ਬਦਾਮ ਤੇ ਮਗਜ, ਕਾਲੀ ਮਿਰਚ, ਸੌਂਫ, ਇੱਕ ਆਪਾਂ ਹਰੀ ਇਲਾਇਚੀ ਲਈ ਹੈ ਜੀ ਕੁੱਟ ਕੇ। ਤੇ ਹੁਣ ਇੱਧਰ ਆਪਾਂ ਕੜਾਹੀ ਰੱਖ ਲਈ ਆ, ਪਹਿਲਾਂ ਇਹਨਾਂ ਨੂੰ ਆਪਾਂ ਰੋਸਟ ਕਰ ਲੈਣਾ ਫਿਰ, ਕਿਉਂਕਿ ਵਧੀਆ ਕਰੰਚੀਪਨ ਹੋ ਜਾਂਦਾ ਇਹਨਾਂ ਦਾ ਜੇ ਪਹਿਲਾਂ ਰੋਸਟ ਕਰ ਲਈਏ। ਤੇ ਨਹੀਂ ਤਾਂ ਫਿਰ ਸੌਂਫ ਵਗੈਰਾ ਸਾਰੇ ਮੂੰਹ ਜਿਹੇ 'ਚ ਦੰਦਾਂ 'ਚ ਆਈ ਜਾਂਦਾ ਨੇ, ਕੱਚੇ ਰਹਿ ਜਾਂਦੇ ਆ। ਤੇ ਜੇ ਤੁਸੀਂ ਇਸ ਤਰ੍ਹਾਂ ਭੁੰਨ ਕੇ ਪਾਓਗੇ ਤਾਂ ਤੁਹਾਨੂੰ ਆਪ ਹੀ ਪਤਾ ਚੱਲੂਗਾ ਵੀ ਬਹੁਤ ਹੀ ਵਧੀਆ ਪਿੰਨੀਆਂ ਬਣਦੀਆਂ, ਬਹੁਤ ਹੀ ਜ਼ਿਆਦਾ ਵਧੀਆ ਟੇਸਟ ਆਉਂਦਾ ਇਹ ਚੀਜ਼ ਦਾ। ਤੇ ਇਹਨਾਂ ਨੂੰ ਆਪਾਂ ਹਲਕੀ ਜਿਹੀ ਅੱਗ 'ਤੇ ਭੁੰਨ ਲੈਣਾ, ਬਸ ਦੋ ਚਾਰ ਮਿੰਟਾਂ ਦੇ ਵਿੱਚ ਹੀ ਭੁੱਜ ਜਾਣੇ ਆ ਇਹ, ਜ਼ਿਆਦਾ ਟਾਈਮ ਨਹੀਂ ਲੱਗਦਾ। ਤੇ ਲੋ ਜੀ, ਭੁੱਜ ਕੇ ਤਿਆਰ ਹੈ, ਇਹਨਾਂ ਨੂੰ ਆਪਾਂ ਪਲੇਟ ਦੇ ਵਿੱਚ ਕੱਢ ਲੈਂਦੇ ਹਾਂ। ਵੀਡੀਓ ਦੇ ਨਾਲ ਬਣੇ ਰਹੋ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਆ ਕਰੋ। Mehraj Rasoi channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਜਿਹੜੇ ਆਪਣੇ ਚੈਨਲ ਤੇ ਨਵੇਂ ਹੁੰਦੇ ਹੋ। ਤੇ ਕਾਫੀ ਦਿਨ ਹੋ ਗਏ ਮੈਂ ਵੀਡੀਓ ਨਹੀਂ ਪਾਈ ਸੀ, ਤਿੰਨ ਚਾਰ ਦਿਨ ਹੋ ਗਏ, ਟਾਈਮ ਹੀ ਨਹੀਂ ਲੱਗਿਆ ਸੀ, ਕਿਉਂਕਿ ਫਿਰ ਇੱਧਰ ਕੰਮ ਹੋ ਜਾਂਦਾ, ਟਾਈਮ ਘੱਟ ਲੱਗਦਾ। ਤੇ ਅੱਜ ਵੀ ਹੁਣ ਮੈਂ ਸ਼ੂਟ ਤਾਂ ਕੀਤੀ ਪਈ ਸੀ ਵੀਡੀਓ, ਤੇ ਐਡਿਟ ਨਹੀਂ ਕੀਤੀ ਸੀਗੀ, ਤਾਂ ਕਰਕੇ ਪਾਈ ਨਹੀਂ ਗਈ। ਤੇ ਅੱਜ ਫਿਰ ਮੈਂ ਕਿਹਾ ਪਾਉਂਦੇ ਆਪਾਂ, ਤੀ ਤੀਜਾ ਚੌਥਾ ਦਿਨ ਹੋ ਗਿਆ ਆਪਾਂ ਵੀਡੀਓ ਨਹੀਂ ਪਾਈ ਹੈਗੀ। ਤੇ ਵੀਡੀਓ ਨੂੰ ਜ਼ਰੂਰ ਦੇਖ ਲਿਆ ਕਰੋ ਜੀ ਐਂਡ ਤੱਕ, ਤੇ Mehraj Rasoi channel ਨੂੰ ਸਬਸਕ੍ਰਾਈਬ ਵੀ ਕਰ ਲਿਆ ਕਰੋ। ਤੇ ਬਾਕੀ ਤੁਹਾਨੂੰ ਪਤਾ ਹੀ ਆ ਆਪਣਾ ਪਲੇਟ ਸਿਸਟਮ ਚੱਲਦਾ, ਜੇ ਕਿਸੇ ਨੇ ਆਰਡਰ ਦੇਣਾ ਹੁੰਦਾ ਤੇ ਨੰਬਰ ਆਪਣਾ ਹੈਗਾ ਜੀ ਤਿਹੱਤਰ ਚਾਰ ਸੌ ਨੌ ਸੈਂਤੀ ਜ਼ੀਰੋ ਇਕਤਾਲੀ, ਇੱਥੇ ਤੁਸੀਂ ਆਰਡਰ ਵੀ ਦੇ ਸਕਦੇ ਹੋ। ਤੇ ਇੱਧਰ ਆਪਾਂ ਹੁਣ ਕੜਾਹੀ ਰੱਖ ਕੇ ਤੇ ਆਟਾ ਜਿਹੜਾ ਪਾ ਲਿਆ ਸੀਗਾ, ਇਹਨੂੰ ਭੁੰਨ ਲੈਂਦੇ ਹਾਂ। ਤੇ ਘਿਓ ਤੁਸੀਂ ਪਹਿਲਾਂ ਪਾਉਣਾ ਪਹਿਲਾਂ ਵੀ ਪਾ ਸਕਦੇ ਹੋ, ਤੇ ਮੈਂ ਹੁਣ ਵਿੱਚ ਇਹਦੇ ਘਿਓ ਆ ਜਿਹੜਾ ਪਾ ਦੇਣਾ ਇਸ ਤਰ੍ਹਾਂ ਹੀ ਠੰਡਾ, ਤੇ ਇਹਨੇ ਆਪ ਹੀ ਪਿਘਲ ਜਾਣਾ, ਇਹਦੇ ਵਿੱਚ ਮਿਲ ਜਾਣਾ ਹੈਗਾ ਆਟੇ ਦੇ। ਤੇ ਬਸ ਹਿਸਾਬ ਜਿੰਨਾ ਤੁਸੀਂ ਪਾ ਲਿਓ, ਜਿੰਨਾ ਕੁ ਪਾਉਣਾ ਵੱਧ ਘੱਟ, ਤੇ ਮੈਂ ਤਾਂ ਅੰਦਾਜ਼ੇ ਜਿਹੇ ਨਾਲ ਹੀ ਪਾ ਲਿਆ ਬਸ ਥੋੜ੍ਹਾ ਜਿਹਾ, ਦੋ ਕੁ ਕੜਛੀਆਂ। ਤੇ ਹੁਣ ਆਟਾ ਆਪਣਾ ਗਰਮ ਹੋ ਚੱਲਿਆ ਤੇ ਵਿੱਚ ਹੀ ਘਿਓ ਆ ਜਿਹੜਾ ਮਿਲ ਜਾਣਾ ਆਟੇ ਦੇ। ਪਹਿਲਾਂ ਪਾਉਣਾ ਹੋਇਆ ਪਹਿਲਾਂ ਪਾ ਲਿਓ, ਪਹਿਲਾਂ ਪਾਈਏ ਤਾਂ ਫਿਰ ਜ਼ਿਆਦਾ ਥੋੜ੍ਹਾ ਜਿਹਾ ਮਿਹਨਤ ਕਰਨੀ ਪੈਂਦੀ ਹੈ, ਤੇ ਇਸ ਤਰ੍ਹਾਂ ਪਾਈਏ ਤਾਂ ਆਪਾਂ ਵਿੱਚ ਆਟੇ ਦੇ ਨਾਲ ਦੀ ਨਾਲ ਹੀ ਮਿਲੀ ਜਾਂਦਾ, ਇਹ ਪਿਘਲੀ ਜਾਂਦਾ। ਆਹ ਦੇਖੋ ਆਟਾ ਜਿਹੜਾ ਆਪਣਾ ਭੁੱਜ ਗਿਆ। ਤੇ ਥੋੜ੍ਹੀ ਥੋੜ੍ਹੀ ਅੱਗ 'ਤੇ ਆਟਾ ਜਿਹੜਾ ਭੁੰਨਿਆ, ਜ਼ਿਆਦਾ ਅੱਗ ਨਾ ਕਰਿਓ, ਫਿਰ ਅੱਗ ਜਿਹੜੀ ਆਟੇ ਦੇ ਵਿੱਚ ਦੀ ਨਿਕਲ ਜਾਂਦੀ ਹੈ, ਟੇਸਟ ਖਰਾਬ ਹੋ ਜਾਂਦਾ ਪਿੰਨੀਆਂ ਦਾ। ਤੇ ਲਓ ਜੀ, ਆਟਾ ਆਪਣਾ ਭੁੱਜ ਕੇ ਤਿਆਰ ਹੈ ਤੇ ਬਹੁਤ ਹੀ ਸੋਹਣੀ ਖੁਸ਼ਬੂ ਆ ਰਹੀ ਹੈ। ਤੇ ਹੁਣ ਇੱਧਰ ਆਪਾਂ ਦੁੱਧ ਰੱਖਿਆ ਜੀ, ਤੇ ਇਹਦੇ ਵਿੱਚ ਆਪਾਂ ਜਿਹੜਾ ਤਰੀਕਾ ਤੁਹਾਨੂੰ ਦੱਸਣ ਲੱਗੇ ਹਾਂ, ਜਿਹੜਾ ਆਪਾਂ ਵਰਤਦੇ ਹਾਂ ਤਰੀਕਾ ਹੈ ਨਾ, ਤੇ ਦੁੱਧ ਦੇ ਵਿੱਚ ਹੀ ਖੰਡ ਪਾ ਕੇ ਆਪਾਂ ਚਾਸ ਬਣਾ ਲੈਣੀ ਹੈ। ਤੇ ਕਈ ਵਾਰ ਆਪਾਂ ਪੀਸੀ ਹੋਈ ਖੰਡ ਪਾ ਦਿੰਦੇ ਹਾਂ ਵਿੱਚ ਕੱਚਾ ਦੁੱਧ ਪਾ ਕੇ ਤੇ ਉੱਦਾਂ ਬਣਾ ਲੈਂਦੇ ਹਾਂ, ਉਹ ਪਿੰਨੀਆਂ ਜਿਹੜੀਆਂ ਖਰਾਬ ਜਲਦੀ ਹੋ ਜਾਂਦੀਆਂ। ਤੇ ਜੇ ਤੁਸੀਂ ਇਸ ਤਰ੍ਹਾਂ ਬਣਾਓਗੇ, ਆਰਾਮ ਨਾਲ ਪੰਦਰਾਂ ਦਿਨ ਰੱਖ ਸਕਦੇ ਹੋ ਤੁਸੀਂ, ਖਰਾਬ ਨਹੀਂ ਹੁੰਦੀਆਂ ਪਿੰਨੀਆਂ, ਕਿਉਂਕਿ ਇਹਦੀ ਚਾਸ ਬਣ ਜਾਂਦੀ ਹੈ। ਫਿਰ ਇਹ ਦੁੱਧ ਆ ਜਿਹੜਾ ਇਹਦਾ ਕੱਚਾਪਨ ਖਤਮ ਹੋ ਜਾਂਦਾ। ਤੇ ਜੇ ਆਪਾਂ ਉੱਦਾਂ ਹੀ ਕੱਚਾ ਦੁੱਧ ਪਾ ਦਈਏ ਤਾਂ ਫਿਰ ਉਹ ਪਿੰਨੀਆਂ ਜਿਹੜੀਆਂ ਖਰਾਬ ਹੋ ਜਾਂਦੀਆਂ। ਤੇ ਇਹਦੇ ਵਿੱਚ ਹੀ ਆਪਾਂ ਸੌਗੀ ਆ ਜਿਹੜੀ ਪਾ ਦਿੱਤੀ ਆ। ਤੇ ਹੁਣ ਆਪਾਂ ਇਹਦੇ ਵਿੱਚ ਖੰਡ ਵੀ ਪਾ ਦਿੱਤੀ ਹੈ ਤੇ ਕਾੜ ਲਿਆ ਇਹਨੂੰ ਚੰਗੀ ਤਰ੍ਹਾਂ, ਇਹਦੀ ਚਾਸ ਆ ਜਿਹੜੀ ਤਿਆਰ ਕਰ ਲਈ ਹੈ। ਤੇ ਸੌਗੀ ਤੁਸੀਂ ਇਹਦੇ ਦੁੱਧ ਦੇ ਵਿੱਚ ਵੀ ਪਾ ਸਕਦੇ ਹੋ ਤੇ ਉੱਦਾਂ ਵੀ ਪਾ ਸਕਦੇ ਹੋ, ਕਿਉਂਕਿ ਜੇ ਦੁੱਧ ਦੇ ਵਿੱਚ ਪਾ ਦਈਏ ਫਿਰ ਥੋੜ੍ਹਾ ਜਿਹਾ ਚਾਂਸ ਪਿੰਨੀਆਂ ਖਰਾਬ ਹੋਣ ਦੇ ਵੱਧ ਜਾਂਦੇ ਆ, ਕਿਉਂਕਿ ਮੇਰੀਆਂ ਥੋੜ੍ਹੀਆਂ ਹੀ ਆ, ਪੰਜ ਚਾਰ ਦਿਨ ਹੀ ਰਹਿਣੀਆਂ ਇਹ। ਤੇ ਜੇ ਤੁਸੀਂ ਰੱਖਣੀਆਂ ਪੰਦਰਾਂ ਦਿਨ ਪਿੰਨੀਆਂ ਤੇ ਫਿਰ ਸੌਗੀ ਆ ਜਿਹੜੀ ਸੁੱਕੀ ਹੋਈ ਪਾਇਓ, ਦੁੱਧ ਦੇ ਵਿੱਚ ਨਾ ਪਾਇਓ, ਕਿਉਂਕਿ ਸੌਗੀ ਦੇ ਵਿੱਚ ਫਿਰ ਦੁੱਧ ਆ ਜਿਹੜਾ ਚਲਾ ਜਾਂਦਾ, ਫਿਰ ਵੀ ਪਿੰਨੀਆਂ ਖਰਾਬ ਹੋ ਜਾਂਦੀਆਂ। ਤੇ ਲਓ ਜੀ, ਹੁਣ ਆਪਾਂ ਇਹ ਆਟਾ ਚੱਕ ਕੇ ਇਹਦੇ ਵਿੱਚ ਪਾ ਦਿੱਤਾ ਤੇ ਸਾਰਾ ਕੁਛ ਆਪਣਾ ਨਾਪ ਕੇ ਪਾਇਆ ਹੋਇਆ ਤੇ ਪੂਰਾ ਹੀ ਆਊਗਾ। ਤੇ ਬਾਕੀ ਵੀ ਆਪਾਂ ਜਿਹੜੇ ਭੁੰਨੇ ਸੀ ਡਰਾਈ ਫਰੂਟ ਸਾਰੇ ਪਾ ਦਿੱਤੇ ਆ ਤੇ ਮਿਕਸ ਕਰ ਲੈਂਦੇ ਹਾਂ। ਤੇ ਚੰਗੀ ਤਰ੍ਹਾਂ ਇਹਨੂੰ ਮਿਕਸ ਕੜਛੀ ਦੇ ਨਾਲ ਕਰਦੇ ਹਾਂ। ਫਿਰ ਜਦੋਂ ਹੱਥ ਸਹਿੰਦਾ ਜਿਹਾ ਹੋ ਗਿਆ, ਫਿਰ ਇਹਦੀਆਂ ਪਿੰਨੀਆਂ ਵੱਟ ਕੇ ਤਿਆਰ ਕਰ ਲਾਂਗੇ। ਤੇ ਬਹੁਤ ਹੀ ਵਧੀਆ ਪਿੰਨੀਆਂ ਬਣਦੀਆਂ ਜੀ, ਕਿਉਂਕਿ ਖੋਆ ਆਪਾਂ ਬਣਾ ਲੈਂਦੇ ਹਾਂ, ਨਿੱਗਰ ਹੁੰਦਾ, ਫਿਰ ਤੇਜ਼ਾਬ ਬਣ ਜਾਂਦਾ, ਔਖੇ ਹੁੰਦੇ ਆ। ਤੇ ਇਹ ਹਲਕੀਆਂ ਬਣਦੀਆਂ ਨੇ, ਇਹਨਾਂ ਦਾ ਕੋਈ ਵੀ ਉਹ ਨਹੀਂ ਹੁੰਦਾ, ਜੇ ਆਪਾਂ ਖਾ ਲਈਏ ਸਵੇਰੇ ਚਾਹ ਨਾਲ ਤੇ ਕੋਈ ਤੇਜ਼ਾਬ ਵਗੈਰਾ ਨਹੀਂ ਬਣਾਉਂਦੀਆਂ ਇਹ, ਕਿਉਂਕਿ ਹਲਕੀਆਂ ਹੁੰਦੀਆਂ, ਹਜ਼ਮ ਆ ਜਾਂਦੀਆਂ। ਤੇ ਖੋਏ ਦੇ ਵਿੱਚ ਭਲਾ ਆਪਾਂ ਆਟਾ ਵੀ ਪਾ ਲਈਏ ਫਿਰ ਵੀ ਨਿੱਗਰ ਹੁੰਦਾ ਤੇ ਹਜ਼ਮ ਨਹੀਂ ਆਉਂਦਾ ਹੈਗਾ, ਤੇਜ਼ਾਬ ਵਗੈਰਾ ਬਣ ਜਾਂਦਾ। ਤੇ ਜ਼ਿਆਦਾਤਰ ਮੈਂ ਇਹੀ ਬਣਾਉਂਦੀ ਹੁੰਦੀ ਹਾਂ ਸਰਦੀ ਦੇ ਵਿੱਚ। ਚਲੋ ਖੋਆ ਵੀ ਬਣਾ ਲਾਂਗੇ ਮੂਹਰੇ ਲੋਹੜੀ ਵੇਲੇ, ਤੇ ਹੁਣ ਆਪਾਂ ਇਹੀ ਬਣਾ ਕੇ ਰੱਖ ਦਿੰਦੇ ਹਾਂ। ਤੇ ਨਾਲੇ ਤਾਂ ਹਲਕੀਆਂ, ਨਾਲੇ ਜਲਦੀ ਬਣ ਜਾਂਦੀਆਂ ਨੇ, ਨਾਲੇ ਟੇਸਟੀ ਲੱਗਦੀਆਂ ਵਧੀਆ। ਤੇ ਲਓ ਜੀ, ਹੱਥ ਸਹਿੰਦਾ ਜਿਹਾ ਹੋ ਗਿਆ ਆਟਾ ਤੇ ਹੁਣ ਆਪਾਂ ਪਿੰਨੀਆਂ ਜਿਹੜੀਆਂ ਵੱਟ ਲੈਂਦੇ ਹਾਂ। ਦੇਖੋ ਪਿੰਨੀਆਂ ਕਿੰਨੀਆਂ ਸੋਹਣੀਆਂ ਬਣ ਰਹੀਆਂ। ਸਮਾਨ ਜਿਹੜਾ ਆਪਣਾ ਪੂਰੇ ਸੀਗਾ, ਅੱਧਾ ਲੀਟਰ ਆਪਾਂ ਦੁੱਧ ਲਿਆ ਸੀਗਾ ਤੇ ਉਹਦੇ ਵਿੱਚ ਆਪਾਂ ਪੌਣਾ ਕਿਲੋ ਖੰਡ ਪਾਈ ਆ, ਕਿਲੋ ਆਪਣਾ ਆਟਾ ਸੀਗਾ। ਤੇ ਤੁਸੀਂ ਬਰਾਬਰ ਦੀ ਪਾਉਣੀ ਬਰਾਬਰ ਦੀ ਪਾ ਲਿਓ, ਮਿੱਠਾ ਵੱਧ ਕਰਨਾ ਤਾਂ, ਤੇ ਆਪਾਂ ਨੋਰਮਲ ਜਿਹਾ ਹੀ ਰੱਖਿਆ ਚਲੋ। ਤੇ ਅੱਧਾ ਕਿਲੋ ਦੁੱਧ ਦੇ ਵਿੱਚ ਆਪਾਂ ਪੌਣਾ ਕਿਲੋ ਖੰਡ ਪਾ ਕੇ ਉਹਦੀ ਚਾਸ ਆ ਜਿਹੜੀ ਤਿਆਰ ਕਰ ਲਈ ਸੀਗੀ ਤੇ ਕਿਲੋ ਆਪਣਾ ਆਟਾ ਸੀਗਾ। ਬਾਕੀ ਸਮਾਨ ਤੁਹਾਨੂੰ ਦਿਖਾਇਆ ਹੀ ਆਪਾਂ ਜਿੰਨਾ ਕੁ ਸੀਗਾ ਤੇ ਪੂਰਾ ਬਰਾਬਰ ਦਾ ਸਮਾਨ ਆ। ਦੇਖੋ ਤੁਸੀਂ ਪਿੰਨੀਆਂ ਕਿੰਨੀਆਂ ਵਧੀਆ ਬਣ ਰਹੀਆਂ ਨੇ। ਤੇ ਬਾਕੀ ਤੁਸੀਂ ਆਪਦੇ ਹਿਸਾਬ ਨਾਲ ਜਿੰਨਾ ਕੁ ਵੱਧ ਘੱਟ ਪਾਉਣਾ ਪਾ ਸਕਦੇ ਹੋ ਨਾ। ਤੇ ਜਿਹੜੇ ਤਰੀਕੇ ਨਾਲ ਮੈਂ ਬਣਾਉਂਦੀ ਹਾਂ ਉਹ ਤੁਹਾਨੂੰ ਆਪਾਂ ਦੱਸ ਦਿੱਤਾ। ਤੇ ਇਸ ਤਰੀਕੇ ਨਾਲ ਬਣਾਉਂਗੇ ਤਾਂ ਪਿੰਨੀਆਂ ਜਿਹੜੀਆਂ ਪੰਦਰਾਂ ਤੋਂ। ਲਓ ਜੀ, ਪਿੰਨੀਆਂ ਆਪਣੀਆਂ ਬਣ ਕੇ ਤਿਆਰ ਹੈ। ਤੁਸੀਂ ਵੀ ਇਸ ਤਰ੍ਹਾਂ ਪਿੰਨੀਆਂ ਬਣਾਓ ਤੇ ਖਾਓ, ਜਿਉਂਦੇ ਵਸਦੇ ਰਹੋ। ਤੇ ਹੁਣ ਆਪਾਂ ਕਰਨ ਲੱਗੇ ਹਾਂ ਜੀ ਵੀਡੀਓ the and. Video ਨੂੰ ਐਂਡ ਤੱਕ ਵੇਖਣ ਵਾਸਤੇ ਬਹੁਤ ਬਹੁਤ ਧੰਨਵਾਦ ਜੀ। ਇੱਦਾਂ ਹੀ ਵੀਡੀਓ ਮੇਰੀ ਦੇਖਦੇ ਰਿਹਾ ਕਰੋ ਜੀ, ਸਪੋਰਟ ਕਰਦੇ ਰਿਹਾ ਕਰੋ। ਤੇ ਹੁਣ ਆਪਾਂ ਮਿਲਾਂਗੇ ਜੀ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।